ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨੇ ਜੀ ਪਾਰਟੀ ਵੀਅਰ ਸੂਟ ਰੈਡੀ ਕੀਤੇ ਨੇ। ਇਹ ਵਾਲਾ ਵਰਕ ਆਪਾਂ ਨੇ ਪਫ ਦੀ ਮਸ਼ੀਨ ਦੇ ਉੱਪਰ ਵਰਕ ਕੀਤਾ ਹੋਇਆ ਹੈਗਾ। ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ, ਆਪਾਂ ਫੈਬਰਿਕ ਡਿਟੇਲ, ਪ੍ਰਾਈਸ ਵਗੈਰਾ ਸਾਰਾ ਕੁਝ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਜਿਹੜੇ ਆਪਾਂ ਨੇ ਟੂ ਸੂਟ ਰੈਡੀ ਕੀਤੇ ਨੇ, ਦੋਨੋਂ ਸੂਟ ਰੈਡੀ ਟੂ ਡਿਸਪੈਚ ਨੇ। ਫਸਟ ਸੂਟ ਜਿਹੜਾ ਰੈਡੀ ਕੀਤਾ, ਬਹੁਤ ਹੀ ਸੋਹਣਾ ਮਾਊਸ ਕਲਰ ਦੇ ਉੱਪਰ ਆਪਾਂ ਨੇ ਰੈਡੀ ਕੀਤਾ ਹੋਇਆ ਹੈਗਾ। ਇਹ ਵਾਲਾ ਜੀ ਘੇਰੇ ਦਾ ਕੰਮ ਆ ਗਿਆ, ਤੁਸੀਂ ਘੇਰੇ ਦੇ ਉੱਪਰ ਕੰਮ ਚੈੱਕ ਕਰ ਸਕਦੇ ਹੋ। ਪ੍ਰੋਪਰ ਕਾਵੀਏ ਦੇ ਨਾਲ ਜਿਹੜੀ ਇਹਦੇ ਵਿੱਚ ਕੰਮ ਹੋਇਆ ਹੋਇਆ ਹੈਗਾ, ਸਾਰਾ ਇਹ ਪਫ ਦਾ ਵਰਕ ਹੈ ਜੀ। ਇਹਦੇ ਨਾਲ ਬਹੁਤ ਹੀ ਸੋਹਣਾ ਮੈਚਿੰਗ ਆਪਾਂ ਨੇ ਦੁਪੱਟਾ ਲਗਵਾਇਆ ਹੋਇਆ ਹੈਗਾ ਰੈੱਡ ਕਲਰ ਦਾ, ਉਹਦੇ ਉੱਪਰ ਵੀ ਬਹੁਤ ਹੀ ਪਿਆਰਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋਗੇ। ਦੁਪੱਟੇ ਦੇ ਕਾਰਨਰ ਦੇ ਉੱਪਰ ਆ ਜਿਹੜਾ ਇਹ ਵਾਲਾ ਵਰਕ ਕੀਤਾ ਹੋਇਆ ਹੈਗਾ, ਫੋਰ ਸਾਈਡ ਤੇ ਦੁਪੱਟੇ ਦੇ ਓਨਲੀ ਕੱਟ ਵਰਕ ਹੋਇਆ ਹੋਇਆ ਜੀ। ਇਹ ਆਪਾਂ ਨੇ ਜਿਹੜਾ ਸੂਟ ਰੈਡੀ ਕੀਤਾ, ਸਿਲਕ ਸਟੱਫ ਦੇ ਉੱਪਰ ਆਪਣਾ ਸੂਟ ਰੈਡੀ ਕੀਤਾ ਹੋਇਆ ਜੀ। ਜਿਹੜਾ ਇਹਦਾ ਦੁਪੱਟਾ ਗਾ, ਦੁਪੱਟਾ ਟੈਵੀ ਦਾ ਦੁਪੱਟਾ ਲਗਵਾਇਆ ਹੋਇਆ ਹੈਗਾ, ਟੈਵੀ ਦਾ ਦੁਪੱਟਾ ਲਗਾਇਆ ਹੋਇਆ ਹੈਗਾ, ਤੁਸੀਂ ਦੇਖ ਸਕਦੇ ਹੋ। ਸਿਲਕ ਦਾ ਸੂਟ ਆ। ਇਹ ਇਹਦੀਆਂ ਬਾਹਾਂ ਤੇ ਕੰਮ ਆ, ਬਾਹਾਂ ਤੇ ਵੀ ਮੈਂ ਤੁਹਾਨੂੰ ਇਹ ਇਹਦਾ ਬਾਹਾਂ ਤੇ ਕੰਮ ਕੀਤਾ, ਤੁਸੀਂ ਕੰਮ ਦੇਖ ਸਕਦੇ ਹੋ ਕਿੰਨਾ ਸਾਫ ਸੁਥਰਾ ਜਿਹਾ ਕੰਮ ਕੀਤਾ ਹੋਇਆ ਆਪਣਾ। ਇਹਦੇ ਵਿੱਚ ਇੱਕ ਕਲਰ ਹੋਰ ਹੈਗਾ, ਮੈਂ ਤੁਹਾਨੂੰ ਉਹ ਵੀ ਦਿਖਾਉਣੀ ਆ। ਇੱਕ ਕਲਰ ਇਹਦੇ ਵਿੱਚ ਜਿਹੜਾ ਹੈਗਾ ਜੀ, ਇਹ ਵਾਲਾ ਕਲਰ ਆ, ਬਹੁਤ ਹੀ ਸੋਹਣਾ ਕਲਰ ਹੈ ਇਹ ਵੀ। ਇਹਦਾ ਕਲਰ ਮੈਚਿੰਗ ਇਸ ਤੋਂ ਵੀ ਜ਼ਿਆਦਾ ਸੋਹਣੀ ਹੈ। ਬਹੁਤ ਹੀ ਸੋਹਣਾ ਆਪਣਾ ਜਿਹੜਾ ਦੁਪੱਟਾ ਲੱਗਿਆ ਹੋਇਆ ਗ੍ਰੇ ਕਲਰ ਦਾ, ਉਹਦੇ ਉੱਪਰ ਵੀ ਪ੍ਰੋਪਰ ਆ ਜਿਹੜਾ ਕੰਮ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਇਹ ਵਾਲਾ ਜਿਹੜਾ ਇਹਦਾ ਆ ਗਿਆ ਘੇਰਾ ਆ ਗਿਆ, ਘੇਰੇ ਦੇ ਉੱਪਰ ਵੀ ਸੇਮ ਵਰਕ ਹੋਇਆ, ਦੋਨੋਂ ਸੇਮ ਹੀ ਸਟੱਫ ਯੂਜ਼ ਕੀਤਾ ਹੋਇਆ ਹੈਗਾ। ਇਹਦਾ ਜਿਹੜਾ ਪ੍ਰਾਈਸ ਹੈਗਾ ਵੀਰੇ, 1950 ਰੁਪਏ ਦੇ ਵਿੱਚ ਆਪਾਂ ਨੇ ਇਹ ਵਾਲਾ ਦੁਪੱਟਾ, ਦੁਪੱਟੇ ਦੇ ਉੱਪਰ ਵਰਕ, ਸੂਟ, ਸੂਟ ਦੇ ਉੱਪਰ ਵਰਕ ਐਂਡ ਬਾਹਾਂ ਦੇ ਉੱਪਰ ਵਰਕ ਵਿਦ ਸਟੱਫ ਆਪਾਂ ਨੇ ਇੰਨੇ ਦੇ ਵਿੱਚ ਰੈਡੀ ਕੀਤਾ ਹੈਗਾ। ਅਗਰ ਕੋਈ ਕਸਟਮਰ ਬਾਈ ਕਰਨਾ ਚਾਹੁੰਦਾ ਤਾਂ ਮੇਰੇ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਦੋਨੋਂ ਸੂਟਾਂ 'ਚੋਂ ਸੈਂਡ ਕਰ ਸਕਦੇ ਹੋ। ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਪਸੰਦ ਆਉਂਦਾ ਹੈਗਾ ਤਾਂ ਆਪਾਂ ਡਿਸਪੈਚ ਕਰ ਦਾਂਗੇ ਤੁਹਾਡੇ ਐਡਰੈਸ ਦੇ ਉੱਪਰ। ਸਕਰੀਨਸ਼ਾਟ ਜਿਹੜਾ ਸੈਂਡ ਕਰਨਾ ਮੇਰੇ ਨੰਬਰ ਦੇ ਉੱਪਰ, 9854562231 ਵਾਲੇ ਨੰਬਰ ਦੇ ਉੱਪਰ ਤੁਸੀਂ ਮੈਨੂੰ ਸਕਰੀਨਸ਼ਾਟ ਸੈਂਡ ਕਰ ਸਕਦੇ ਹੋ। ਵਰਕ ਤੁਸੀਂ ਦੇਖ ਹੀ ਸਕਦੇ ਹੋਗੇ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਵੀ ਕਰਨਾ। Thank you ਜੀ।